ਹੋਈ ਆ। ਇਹ ਨਸ਼ੇ ਦੀ ਪੀੜ ਵਿੱਚ ਚੜਿਆ ਪੰਜਾਬ, ਬਹੁਤ ਮਾੜੀ ਗੱਲ ਆ। ਇੱਕ ਗੱਲ ਵਾ ਵੀ ਗਰਾਊਂਡ ਦੇ ਵਿੱਚ ਖੇਡਣ ਲਈ ਜਾਂਦੇ ਆ ਤੇ ਪਹਿਲੀ ਵਾਰ ਇਹ ਸੁਣਿਆ ਵਾ ਵੀ ਉੱਥੇ ਟੀਕੇ ਲਾ ਕੇ ਮੁੰਡੇ ਮਰਨ ਦੇ। ਸਰਕਾਰ ਨੂੰ ਚਾਹੀਦਾ ਵੀ ਇਹਨਾਂ ਚੀਜ਼ਾਂ ਦੇ ਉੱਤੇ ਪਾਬੰਦੀ ਲਾਉਣੀ ਚਾਹੀਦੀ। ਫੁੱਲ ਅਸੀਂ ਵਿਰੋਧ ਕਰਦੇ ਇਹ ਗੱਲੋਂ ਸਰਕਾਰ ਦਾ। ਸਰਕਾਰ ਨੂੰ ਚਾਹੀਦੀ ਆ ਵੀ ਗਰਾਊਂਡ ਦੇ ਵਿੱਚ ਜ਼ਿਆਦਾ ਨਹੀਂ ਤੇ ਮੁੰਡੇ ਪੜ੍ਹਨੇ ਚਾਹੀਦੇ, ਚਲੋ ਕੋਈ ਖੇਡਾਂ ਮੱਲਾਂ ਦੇ ਵਿੱਚ ਨਾ ਬੜਾ ਸਭਰਾ ਦਾ, ਪਰ ਇਹ ਗੱਲੋਂ ਨਸ਼ੇ ਦੀ ਪੀੜਤ ਬਹੁਤ ਜ਼ਿਆਦਾ ਕੰਮ ਗਲਤ ਹੋ ਰਿਹਾ। ਸਰਕਾਰ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਇਹਨਾਂ ਦੀ ਜਿੰਨੀ ਵੀ ਹੋ ਸਕੇ ਚਲੋ ਥੋੜ੍ਹੀ ਤੋਂ ਥੋੜ੍ਹੀ ਬਹੁਤੀ ਜੋ ਮਦਦ ਕੀਤੀ ਜਾਵੇ ਇਹਨਾਂ ਦੀ।
ਬਿਲਕੁਲ ਜੀ। ਕਿੰਨੇ ਪਰਿਵਾਰ ਦੇ ਜੀ ਆ ਘਰ 'ਚ?
ਇਹ ਸਿਰਫ ਹੁਣ ਇਕੱਲਾ ਹੀ ਮੁੰਡਾ ਵਾ ਤੇ ਇਹ ਵੀ ਇਹਦੀ ਵੀ ਡੈਥ ਹੋ ਗਈ। ਪਰਿਵਾਰ ਦੇ ਵਿੱਚ ਹੁਣ ਕਮਾਉਣ ਵਾਲਾ ਕੋਈ ਨਹੀਂ ਇਸ ਵਕਤ ਇਹਨਾਂ ਦੇ।
ਮਾਤਾ ਹੀ ਆ।
ਮਾਤਾ ਹੀ ਆ ਇਕੱਲੇ, ਬਜ਼ੁਰਗ, ਉਹ ਵੀ ਕਿਤੇ ਜਾ ਨਹੀਂ ਸਕਦੇ। ਤੇ ਪਿੰਡ ਦੀ ਪੰਚਾਇਤ ਨੂੰ ਵੀ ਤੇ ਚਲੋ ਸਰਕਾਰ ਨੂੰ ਵੀ ਬੇਨਤੀ ਆ ਵੀ ਜਿੰਨਾ ਵੀ ਚਲੋ ਹੋ ਸਕੇ ਇਹਨਾਂ ਦੀ ਥੋੜ੍ਹੀ ਬਹੁਤੀ ਮਦਦ ਕੀਤੀ ਜਾਵੇ।
ਅੱਜ ਪਿੰਡ ਵੱਡੇ ਸਭਰਾ ਦੇ ਵਿੱਚ ਜੀ ਇੱਕ ਨੌਜਵਾਨ ਵੀਰ ਹੋਰ ਚੜਿਆ ਚਿੱਟੇ ਦੀ ਭੇਟ ਕਾਰਨ। ਦੇਖੋ, ਜਿਹੜਾ ਚਿੱਟਾ ਬੜੇ ਹੀ ਲੰਮੇ ਸਮੇਂ ਤੋਂ ਅਸੀਂ ਦੇਖ ਰਹੇ ਹਾਂ ਵੀ ਇਹ ਅਜੇ ਤੱਕ ਵੀ ਬੰਦ ਹੋਣ ਦਾ ਨਾਮ ਨਹੀਂ ਲੈ ਰਿਹਾ। ਕਿੰਨੇ ਨੌਜਵਾਨ ਵੀਰਾਂ ਦੀਆਂ ਸਿੰਥੈਟਿਕ ਨਸ਼ਿਆਂ ਨਾਲ ਮੌਤਾਂ ਹੋ ਰਹੀਆਂ ਨੇ, ਪਰ ਅਜੇ ਵੀ ਸਰਕਾਰਾਂ ਇਸ ਮਸਲੇ ਤੇ ਕੋਈ ਚੁੱਪ ਨਹੀਂ ਤੋੜ ਰਹੀਆਂ, ਕਿਉਂਕਿ ਆਪਾਂ ਸਾਰੇ ਲੋਕ ਚਾਹੁੰਦੇ ਆ ਵੀ ਪੰਜਾਬ ਦੀ ਜਵਾਨੀ ਤੇ ਕਿਸਾਨੀ ਤੇ ਪਾਣੀ ਕਿਸ ਤਰੀਕੇ ਨਾਲ ਬਚਾਇਆ ਜਾਵੇ। ਇਸੇ ਕਰਕੇ ਪੰਜਾਬ ਦੇ ਵਿੱਚ ਅਸੀਂ ਚਿੱਟੇ ਦਾ ਲੱਕ ਤੋੜਨ ਵਾਸਤੇ ਪੰਜਾਬ ਦੇ ਵਿੱਚ ਖਸਖਸ ਦੀ ਖੇਤੀ ਤੇ ਜਾਂ ਤਾਂ ਖੇਤੀ ਕਰਵਾਈ ਜਾਵੇ, ਜੇ ਖੇਤੀ ਨਹੀਂ ਕਰਵਾ ਸਕਦੇ, ਠੇਕੇ ਤਾਂ ਪੰਜਾਬ ਦੀ ਸਰਕਾਰ ਖੁਲਵਾ ਸਕਦੀ ਆ ਵੀ ਜਿਹੜੇ ਮਾਰੂ ਨਸ਼ਿਆਂ ਨਾਲ ਨੌਜਵਾਨ ਮਰ ਰਹੇ ਆ ਜੀ, ਉਹ ਬਚ। ਤੇ ਆਜੋ ਤੁਹਾਡੀ ਗੱਲ ਕਰਵਾਉਣੇ ਆ ਜੀ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਨਾਲ, ਕੀ ਕਿਹਾ ਉਹਨਾਂ ਨੇ। ਪਰਿਵਾਰ ਦੇ ਵਿੱਚ ਦੇਖੋ, ਇੱਕ ਪੁੱਤ ਦੀ ਪਹਿਲੋਂ ਮੌਤ ਹੋ ਚੁੱਕੀ ਹੈ ਜੀ, ਦੂਸਰੇ ਦੀ ਹੁਣ ਹੋ ਗਈ ਹੈ ਜੀ। ਇਹ ਕਾਰਨ ਕੀ ਚਿੱਟੇ ਦਾ, ਪਹਿਲੇ ਦੀ ਵੀ ਚਿੱਟੇ ਦੇ ਡੋਜ਼ ਨਾਲ, ਓਵਰਡੋਜ਼ ਦੇ ਨਾਲ ਹੋਈ ਸੀ ਤੇ ਹੁਣ ਵੀ ਬਾਈ ਦੱਸ ਰਿਹਾ ਵੀ ਚਿੱਟੇ ਦੇ ਕਾਰਨ ਹੀ ਹੋਈ ਹੈ ਜੀ। ਤੇ ਆਜੋ ਗੱਲ ਪਰਿਵਾਰਕ ਮੈਂਬਰਾਂ ਦੇ ਨਾਲ ਗੱਲ ਕਰਾਉਣੇ ਆ ਜੀ, ਕੀ ਕਹਿੰਦੇ ਆ ਜੀ, ਸਾਰੀ ਗੱਲਬਾਤ ਵਿਸਤਾਰ ਨਾਲ ਸੁਣੋ ਤੇ ਵੀਡੀਓ ਸ਼ੇਅਰ ਕਰੋ ਜੀ। ਹਾਂਜੀ ਵੀਰ, ਕੀ ਨਾਂ ਹੈ ਆਪਣਾ ਜੀ?
ਮੇਰਾ ਨਾਂ ਜੀ ਸਤਨਾਮ ਸਿੰਘ ਜੀ।
ਕੀ ਗੱਲ ਹੋਈ ਆ ਵੀਰ ਨੂੰ ਆਪਣਾ, ਜਿਹੜਾ ਕੀ ਨਾਂ ਸੀ ਇਹਦਾ ਤੇ ਕਿੰਨੇ ਪਰਿਵਾਰ 'ਚ ਕਿੰਨੇ ਜੀ ਆ ਤੇ ਕੀ ਗੱਲਬਾਤ ਹੋਈ ਹੈ ਜੀ?
ਇਹ ਵੀਰ ਜੀ, ਇਹ ਇੱਕ ਇਹਨਾਂ ਦਾ ਬ੍ਰਦਰ ਹੀ ਵੱਡਾ, ਉਹ ਵੀ ਚੱਲ ਵਸਿਆ ਦੁਨੀਆ ਤੋਂ, ਤੇ ਫਾਦਰ ਸਾਹਿਬ ਇਹਦੇ ਉਹ ਵੀ ਚੱਲ ਵਸੇ ਆ, ਤੇ ਇੱਕ ਇਹ ਵੀ ਚੱਲ ਵਸਿਆ ਜੀ। ਤੇ ਹੁਣ ਮਾਂ ਬੁੱਢੀ ਰਹਿ ਗਈ ਵਿਚਾਰੀ, ਤੇ ਬੱਚੇ ਆ ਇੱਕ ਢਾਈਆਂ ਸਾਲਾਂ ਦਾ ਹੈ ਮੁੰਡਾ ਤੇ ਕੁੜੀ ਸਾਢੇ ਕੁ ਤਿੰਨਾਂ ਸਾਲਾਂ ਦੀ ਆ। ਤੇ ਬਸ ਪ- ਕਮਾਈ ਵਾਲਾ ਬੰਦਾ ਕੋਈ ਨਹੀਂ ਰਹਿ ਗਿਆ ਜੀ। ਤੇ ਸਰਕਾਰਾਂ ਨੂੰ ਵੀ ਚਾਹੀਦਾ ਵੀ ਇਹ ਨਸ਼ੇ 'ਤੇ ਥੋੜ੍ਹੀ ਬਹੁਤੀ ਠੱਲ ਪਾਈ ਜਾਵੇ, ਕਿ ਹੁਣ ਅੱਜ ਨੌਜਵਾਨ ਵੇਖ ਲਓ ਤੁਹਾਡੇ ਸਾਹਮਣੇ ਨਸ਼ੇ ਦੀ ਬਲੀ ਚੜ੍ਹ ਗਿਆ ਬੰਦਾ।
ਅਤੇ ਇਹਨਾਂ ਦਾ ਹੁਣ ਕੋਈ ਦੇਖ ਰੇਖ ਵਾਲਾ ਕੋਈ ਬੰਦਾ ਨਹੀਂ ਹੈਗਾ, ਕਿਉਂਕਿ ਤੁਹਾਨੂੰ ਪਤਾ ਹੈ ਕੋਈ ਕਿਸੇ ਦਾ ਕੌਣ ਬਣਦਾ।
ਬਿਲਕੁਲ। ਆਪਣੇ ਕੀ ਲੱਗਦੇ ਸੀ?
ਮੇਰਾ ਜੀ ਬ੍ਰਦਰ ਲੱਗਦਾ, ਚਾਚੇ ਦਾ ਤਾਏ ਦਾ ਮੁੰਡਾ ਜੀ।
ਤੁਹਾਨੂੰ ਕਿਵੇਂ ਪਤਾ ਲੱਗਾ ਫਿਰ? ਕੀ ਗੱਲਬਾਤ ਹੋਈ, ਕਿ ਘਰੇ ਹੋਈ ਗੱਲਬਾਤ ਕਿ ਕਿਤੇ ਪਾਸੇ?
ਨਹੀਂ ਵੀ ਜੀ, ਕਿ ਇਹਨਾਂ ਨੂੰ ਮੈਸੇਜ ਦਿੱਤਾ ਸਾਨੂੰ ਜੀ ਵੀ ਇੱਦਾਂ ਵੀ ਮਤਲਬ ਕਿ ਉੱਥੇ ਪਿਆ ਆ, ਅਤੇ ਅਸੀਂ ਜਾ ਕੇ ਜਦੋਂ ਵੇਖਿਆ ਜੀ ਅਤੇ ਫਿਰ ਲੈ ਕੇ ਆਏ ਘਰੇ, ਅਤੇ ਉਸ ਧਾਰ ਤੋਂ ਫਿਰ ਸਾਨੂੰ ਪਤਾ ਲੱਗਾ ਕਿ ਇਹ ਗੱਲ ਬਣੀ।
ਬਿਲ- ਤੇ ਬਿਲਕੁਲ ਜੀ, ਬਿਲਕੁਲ। ਤੇ ਕੀ ਮੰਗ ਕਰਦੇ ਹੁਣ?
ਮੰਗ ਇਹੀ ਆ ਕਿ ਸਰਕਾਰਾਂ ਨੂੰ ਚਾਹੀਦਾ ਜੀ ਥੋੜ੍ਹੀ ਬਹੁਤੀ ਨਸ਼ੇ 'ਤੇ ਠੱਲ੍ਹ ਪਾਈ ਜਾਵੇ, ਜਿਹੜੇ ਨੌਜਵਾਨ ਆਉਣ ਵਾਲੇ ਨਸ਼ੇ ਦੇ ਅਧੀਨ ਨਾ ਹੋਣ।
ਬਿਲਕੁਲ ਜੀ। ਅਬ ਕਿੰਨੇ ਮਾਵਾਂ ਦੇ ਪੁੱਤ ਤੁਰ ਗਏ ਨਾ।
ਅਤੇ ਹਾਂਜੀ, ਅਤੇ ਇਹ ਚੀਜ਼ ਦਾ ਸਰਕਾਰਾਂ ਨੂੰ ਚਾਹੀਦਾ ਵੀ ਨਸ਼ੇ 'ਤੇ ਠੱਲ੍ਹ ਪਾਈ ਜਾਵੇ, ਨਹੀਂ ਤਾਂ ਫਿਰ ਇੱਦਾਂ ਸਿਵੇ ਤੇ ਫਿਰ ਮੱਚਦੇ ਰਹਿਣੇ ਆ ਜੀ।
ਬਿਲਕੁਲ। ਬਿਲਕੁਲ ਜੀ, ਬਿਲਕੁਲ।
ਹਾਂਜੀ।
ਬਹੁਤ ਵਧੀਆ ਵੀਰ ਨੇ ਵਿਚਾਰ ਦਿੱਤੇ ਜੀ। ਹਾਂ ਵੀਰ, ਕੀ ਨਾਂ ਹੈ ਜੀ ਆਪਣਾ?
ਜਗਜੀਤ ਸਿੰਘ।
ਕੀ ਗੱਲ ਬਣੀ, ਕੀ ਲੱਗਦੇ ਸੀ ਵੀਰ ਆਪਣੇ?
ਮੇਰੇ ਤਾਏ ਦੇ ਬੇਟਾ ਜੀ।
ਤੇ ਕੀ ਗੱਲ ਬਣੀ ਜੀ ਜਿਹੜੀ?
ਇਹਨਾਂ ਦੇ ਨਾ ਜੀ ਨਸ਼ੇ ਦੇ ਓਵਰਡੋਜ਼ ਕਾਰਨ ਹੀ ਮੌਤ ਹੋ ਗਈ।
ਕਿੰਨੀ ਉਮਰ ਸੀ?
ਅਠਾਈ ਸਾਲ ਜੀ।
ਬੱਚੇ ਕਿੰਨੇ ਆ?
ਬੱਚੇ ਦੋ ਜੀ।
ਬਹੁਤ ਮਾੜੇ। ਕੀ ਮੰਗ ਕਰਦੇ ਜੀ ਹੁਣ?
ਇਹ ਜੀ ਸਰਕਾਰ ਨੂੰ ਮੰਗ ਕਰਦੇ ਆ ਕਿ ਨਸ਼ਾ ਘੱਟ ਤੋਂ ਘੱਟ ਤੋਂ ਘੱਟ ਹੋਵੇ, ਇਸ ਤਰ੍ਹਾਂ ਬੰਦ ਹੋ ਜੇ।
ਬਿਲਕੁਲ ਜੀ, ਪੱਕਾ ਹੱਲ ਹੋ ਜਾਣ ਜੀ।
ਜਿਹੜੇ ਨੌਜਵਾਨ ਬੰਦੇ ਮੁੰਡੇ ਮਰ ਰਹੇ ਆ, ਉਹ ਅੱਗੇ ਤੋਂ ਨਾ ਮਰਨ।
ਮਾਵਾਂ ਦੇ ਪੁੱਤ।
ਹਾਂਜੀ।
ਬਿਲਕੁਲ ਜੀ, ਬਿਲਕੁਲ। ਬੜੀ ਦੁੱਖ ਵਾਲੀ ਗੱਲ ਹੈ ਨਾ।
ਹਾਂਜੀ।
ਤੇ ਇੱਕ ਬ੍ਰਦਰ ਦੱਸਦੇ ਪਹਿਲੋਂ ਵੀ ਵਿਚਾਰਿਆਂ ਦਾ
ਉਹਨਾਂ ਦਾ ਵੀ ਨਸ਼ੇ ਦੀ ਓਵਰਡੋਜ਼ ਕਾਰਨ ਹੀ ਮੌਤ ਹੋਈ ਜੀ।
ਮੌਤ ਹੋਈ ਹੈ ਜੀ, ਤੇ ਘਰ ਹੀ ਤੈਅ ਹੋ ਗਿਆ ਹੈ ਨਾ।
ਹਾਂਜੀ, ਘਰ ਹੀ ਤੈਅ ਹੋ ਗਿਆ ਜੀ।
ਤੇ ਬੱਚਿਆਂ ਦੀ ਦੇਖ ਲੇਖ ਲਈ ਵੀ ਚਾਹੀਦਾ ਕੋਈ ਸਰਕਾਰ ਕੋਈ ਨਾ ਕੋਈ ਪੱਕਾ ਕੋਈ ਮੁਆਵਜ਼ਾ ਮੁਆਵਜ਼ਾ ਦਿੱਤਾ ਜਾਵੇ ਹੈ ਨਾ।
ਹੁਣ ਬੱਚੇ ਰਹਿ ਗਏ ਆ ਤੇ ਨਾਲ।
ਕੋਈ ਮੁਆਵਜ਼ੇ ਦੀ ਮੰਗ ਕਰਦੇ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਬਿਲਕੁਲ ਜੀ, ਕੋਈ ਬੱਚਿਆਂ ਦਾ ਹੈ ਨਾ ਵੀ ਬੱਚਿਆਂ ਦਾ ਹਿਸਾਬ ਨਾਲ।
ਹਾਂਜੀ ਹਾਂਜੀ। ਗ- ਗਰੀਬ ਪਰਿਵਾਰ ਆ ਜੀ, ਡੰਗ ਦਾ ਡੰਗ ਰੋਟੀ ਪੱਕਦੀ ਆ, ਅਤੇ ਹੁਣ ਕਮਾਉਣ ਵਾਲਾ ਵੀ ਦਿਹਾੜੀ ਧੱਪੇ ਕੋਈ ਜਾਣ ਵਾਲਾ ਨਹੀਂ ਬੰਦਾ ਰਹਿ ਗਿਆ। ਇਹ ਕਰਕੇ ਸਰਕਾਰ ਨੂੰ ਅਪੀਲ ਆ ਵੀ ਥੋੜ੍ਹੀ ਬਹੁਤੀ ਉਹਨਾਂ ਦੀ ਮੁੱਢਲੀ ਸੇਵਾ ਕੀਤੀ ਜਾਵੇ, ਅਤੇ ਪੰਚਾਇਤ ਨੂੰ ਵੀ ਇਹ ਚੀਜ਼ ਚਾਹੀਦੀ ਆ ਕਿ ਸਭਰਾ ਪਿੰਡ ਦੀ ਪੰਚਾਇਤ ਜਿੰਨੀ ਵੀ, ਉਹਨਾਂ ਨੂੰ ਵੀ ਚਾਹੀਦਾ ਵੀ ਮੁੱਢਲੀ ਸੇਵਾ ਥੋੜ੍ਹੀ ਬਹੁਤੀ ਇਹਦੀ ਜਿਹੜੀ ਮਾਂ ਹੈ ਉਹਨੂੰ ਦਿੱਤੀ ਜਾਵੇ।
ਬਿਲਕੁਲ ਜੀ। ਹਾਂ ਵੀ ਅਖੰਡ ਪਾਠ ਸਾਹਿਬ ਭੋਗ ਭਾਗ ਵੀ ਗਾਂਹ ਪਵਾਉਣੇ, ਖਰਚੇ ਲੱਗਣੇ ਹੈ ਨਾ।
ਹਾਂਜੀ ਹਾਂਜੀ, ਖਰਚੇ ਲੱਗਣੇ ਆ ਜੀ, ਅਤੇ ਇਹ ਤਾਂ ਬਹੁਤ ਜ਼ਿਆਦਾ ਬਰਵੀ ਗਰੀਬ ਪਰਿਵਾਰ ਆ ਵੱਲੋਂ ਜੀ, ਅਤੇ ਡੰਗ ਦਾ ਡੰਗ ਸਰਦਾ ਸੀ, ਅਤੇ ਸਾਡੀ ਹੱਥ ਜੋੜ ਕੇ ਬੇਨਤੀ ਆ ਵੀ ਇਹਨਾਂ ਦੀ ਸਹਾਇਤਾ ਕੀਤੀ ਜਾਵੇ, ਅਤੇ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਹੋਊਗਾ।
ਬਿਲਕੁਲ ਜੀ। ਬਿਲਕੁਲ ਜੀ, ਬਿਲਕੁਲ। ਤੇ ਹਾਂਜੀ ਅੰਗਰੇਜ਼ ਸਿੰਘ ਜੀ, ਕੀ ਨਾਂ ਹੈ ਆਪਣਾ ਵੀਰ ਜੀ?
ਵੀਰ ਜੀ, ਅੰਗਰੇਜ਼ ਸਿੰਘ ਨਾਂ ਹੁੰਦਾ।
ਤੇ ਕੀ ਗੱਲ ਬਣੀ, ਕੀ ਲੱਗਦੇ ਸੀ ਆਪਣੇ?
ਇਹ ਵੀ ਜੀ ਆਪਣੇ ਮਹੱਲੇ ਦੇ ਵਿੱਚ ਚਾਚਾ ਜੀ ਦੇ ਲੜਕੇ ਹੀ ਆਪਣੇ।
ਭਰਾ ਹੀ ਸੀਗੇ।
ਹਾਂਜੀ ਹਾਂਜੀ, ਆ ਭਰਾ ਹੀ ਲਾ ਲਓ ਤੁਸੀਂ। ਇਹ ਨਾ ਬਹੁਤ ਜ਼ਿਆਦਾ ਮਾੜੀ ਗੱਲ ਹੋਈ ਆ। ਇਹ ਨਸ਼ੇ ਦੀ ਪੀੜ ਵਿੱਚ ਚੜਿਆ ਪੰਜਾਬ, ਬਹੁਤ ਮਾੜੀ ਗੱਲ ਆ। ਇੱਕ ਗੱਲ ਵਾ ਵੀ ਗਰਾਊਂਡ ਦੇ ਵਿੱਚ ਖੇਡਣ ਲਈ ਜਾਂਦੇ ਆ ਤੇ ਪਹਿਲੀ ਵਾਰ ਇਹ ਸੁਣਿਆ ਵਾ ਵੀ ਉੱਥੇ ਟੀਕੇ ਲਾ ਕੇ ਮੁੰਡੇ ਮਰਨ ਦੇ। ਸਰਕਾਰ ਨੂੰ ਚਾਹੀਦਾ ਵੀ ਇਹਨਾਂ ਚੀਜ਼ਾਂ ਦੇ ਉੱਤੇ ਪਾਬੰਦੀ ਲਾਉਣੀ ਚਾਹੀਦੀ। ਫੁੱਲ ਅਸੀਂ ਵਿਰੋਧ ਕਰਦੇ ਇਹ ਗੱਲੋਂ ਸਰਕਾਰ ਦਾ। ਸਰਕਾਰ ਨੂੰ ਚਾਹੀਦੀ ਆ ਵੀ ਗਰਾਊਂਡ ਦੇ ਵਿੱਚ ਜ਼ਿਆਦਾ ਨਹੀਂ ਤੇ ਮੁੰਡੇ ਪੜ੍ਹਨੇ ਚਾਹੀਦੇ, ਚਲੋ ਕੋਈ ਖੇਡਾਂ ਮੱਲਾਂ ਦੇ ਵਿੱਚ ਨਾਂ ਬੜਾ ਸਭਰਾ ਦਾ, ਪਰ ਇਹ ਗੱਲੋਂ ਨਸ਼ੇ ਦੀ ਪੀੜਤ ਬਹੁਤ ਜ਼ਿਆਦਾ ਕੰਮ ਗਲਤ ਹੋ ਰਿਹਾ।
ਸਰਕਾਰ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਇਹਨਾਂ ਦੀ ਜਿੰਨੀ ਵੀ ਹੋ ਸਕੇ ਚਲੋ ਥੋੜ੍ਹੀ ਤੋਂ ਥੋੜ੍ਹੀ ਬਹੁਤੀ ਜੋ ਮਦਦ ਕੀਤੀ ਜਾਵੇ ਇਹਨਾਂ ਦੀ।
ਬਿਲਕੁਲ ਜੀ। ਕਿੰਨੇ ਪਰਿਵਾਰ ਦੇ ਜੀ ਆ ਘਰ 'ਚ?
ਇਹ ਸਿਰਫ ਹੁਣ ਇਕੱਲਾ ਹੀ ਮੁੰਡਾ ਵਾ ਤੇ ਇਹ ਵੀ ਇਹਦੀ ਵੀ ਡੈਥ ਹੋ ਗਈ। ਪਰਿਵਾਰ ਦੇ ਵਿੱਚ ਹੁਣ ਕਮਾਉਣ ਵਾਲਾ ਕੋਈ ਨਹੀਂ ਇਸ ਵਕਤ ਇਹਨਾਂ ਦੇ।
ਮਾਤਾ ਹੀ ਆ।
ਹਾਂ, ਮਾਤਾ ਹੀ ਆ ਇਕੱਲੇ, ਬਜ਼ੁਰਗ ਉਹ ਵੀ ਕਿਤੇ ਜਾ ਨਹੀਂ ਸਕਦੇ। ਤੇ ਪਿੰਡ ਦੀ ਪੰਚਾਇਤ ਨੂੰ ਵੀ ਤੇ ਚਲੋ ਸਰਕਾਰ ਨੂੰ ਵੀ ਬੇਨਤੀ ਆ ਵੀ ਜਿੰਨਾ ਵੀ ਚਲੋ ਹੋ ਸਕੇ ਇਹਨਾਂ ਦੀ ਥੋੜ੍ਹੀ ਬਹੁਤੀ ਮਦਦ ਕੀਤੀ ਜਾਵੇ।
ਬਿਲਕੁਲ ਜੀ, ਫਤਿਹ।
ਵਾਹਿਗੁਰੂ ਖਾਲਸਾ।
ਬਹੁਤ ਵਧੀਆ ਜੀ, ਵੀਰਾਂ ਨੇ ਵਿਚਾਰ ਦਿੱਤੇ ਆ ਜੀ। ਦੇਖੋ ਕਿੰਨੇ ਜਿਹੜੇ ਚਿੱਟੇ ਦੀ ਭੇਟ ਚੜ੍ਹ ਚੜ੍ਹ ਕੇ ਨੌਜਵਾਨਾਂ ਦੀਆਂ ਇਸ ਦੁਨੀਆ ਤੋਂ ਅਲਵਿਦਾ ਕਹਿ ਰਹੇ ਆ ਜੀ, ਤੇ ਇਹਨਾਂ ਦਾ ਕੋਈ ਪੱਕਾ ਹੱਲ ਕੀਤਾ ਜਾਵੇ, ਜਿਹੜਾ ਨਸ਼ੇ ਨੂੰ ਠੱਲ੍ਹ ਪਾਈ ਜਾਵੇ, ਮਾਰੂ ਨਸ਼ਿਆਂ ਨੂੰ। ਇਸੇ ਕਰਕੇ ਵਾਰਾਂ ਨੂੰ ਅਸੀਂ ਸਰਕਾਰਾਂ ਨੂੰ ਬੜੇ ਲੰਮੇ ਸਮੇਂ ਤੋਂ ਇਹੋ ਗੱਲ ਕਹਿੰਦੇ ਆ ਰਹੇ ਹਾਂ ਵੀ ਪੰਜਾਬ ਦੇ ਵਿੱਚ ਜਿਹੜੇ ਮਾਰੂ ਨਸ਼ੇ ਬੰਦ ਕਰਕੇ ਜੀ ਕੋਈ ਪੱਕਾ ਹੱਲ ਕੀਤਾ ਜਾਵੇ, ਕੋਈ ਜਿਹੜੇ ਨੌਜਵਾਨ ਵੀਰ ਜਿਹੜੇ ਬਚ ਸਕਣ ਜੀ। ਧੰਨਵਾਦ। ਕਰੋ ਵੀਡੀਓ ਸ਼ੇਅਰ ਵੱਧ ਤੋਂ ਵੱਧ ਤੇ ਪਰਿਵਾਰ ਦਾ ਸਹਿਯੋਗ ਦਿਓ ਜੀ। ਹਾਂ, ਕੀ ਵੀਰ ਦਾ ਨੰਬਰ ਆ? ਕੋਈ ਨੰਬਰ ਦੱਸ ਦਿਓ ਜਿਹੜਾ ਪਰਿਵਾਰ ਦਾ ਕਿਸੇ ਨੇ।
ਇਹਨਾਂ ਦਾ ਘਰ ਦਾ ਨੰਬਰ ਹੈਗਾ ਜੀ ਬਾਹਠ ਅੱਠ ਛਿਆਲੀ ਦਸ ਅੱਠ ਬੱਤੀ।
ਹਾਂਜੀ। ਇਹ ਪਰਿਵਾਰ ਦਾ ਨੰਬਰ ਹੈ ਜੀ?
ਹਾਂਜੀ, ਇਹ ਪਰਿਵਾਰ ਦਾ ਨੰਬਰ ਹੈ ਜੀ।
ਵੀਡੀਓ ਦੇ ਰਿਪੀਟ ਕਰਦੇ।
ਜੀ, ਬਿਲਕੁਲ ਜੀ, ਬਿਲਕੁਲ। ਇਹ ਪਰਿਵਾਰ ਦਾ ਨੰਬਰ ਆ ਜੀ, ਤੁਸੀਂ ਜਦੋਂ ਮਰਜ਼ੀ ਸੰਪਰਕ ਕਰ ਸਕਦੇ ਆ ਜੀ, ਕਿਉਂਕਿ ਛੋਟੇ ਛੋਟੇ ਬੱਚੇ ਆ। ਚਲੋ ਕੋਈ ਨਗਰ ਵਾਲਿਆਂ ਨੂੰ ਬੇਨਤੀ ਆ ਖਾਸ ਕਰਕੇ, ਚਲੋ ਥੋੜ੍ਹਾ ਥੋੜ੍ਹਾ ਸਹਿਯੋਗ ਕਰੋ ਤੇ ਜਿਹੜਾ ਆਪਣਾ ਇਹ ਪਰਿਵਾਰ ਕੋਈ ਆਪਣਾ।
ਐਨ ਆਰ I ਵੀਰਾਂ ਨੂੰ ਵੀ ਬੇ- ਬੇਨਤੀ ਆ ਵੀ ਹੈਲਪ ਕੀਤੀ ਜਾਵੇ।
ਬਿਲਕੁਲ ਜੀ, ਬਿਲਕੁਲ, ਥੋੜ੍ਹਾ ਬਹੁਤ ਸਹਿਯੋਗ ਦਿਓ ਜੀ ਤੇ ਕਰ ਦਿਓ ਵੀਡੀਓ ਸ਼ੇਅਰ ਵੱਧ ਤੋਂ ਵੱਧ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਨੰਬਰ ਉੱਦਾਂ ਆਪਾਂ ਵੀਡੀਓ ਤੇ ਲਿਖ ਦਿੰਦੇ, ਕਲਿੱਕ ਕਰ ਦਿੰਦੇ।
ਕੋਈ ਨਹੀਂ, ਉਹ ਵਿੱਚ ਬੋਲ ਦਿੱਤਾ, ਕੋਈ ਗੱਲ ਨਹੀਂ।